ਸਰ ਕੀ ਨਾਮ ਆਪਣਾ ਤੇ ਕੀ ਗੱਲ ਹੋਈ ਆ ਮੇਰਾ ਨਾਮ ਜੀ ਬੂਤਾ ਸਿੰਘ ਹੈਡ ਕਾਂਟੇ ਵਾਲਾ ਥਾਣੇ ਵੇਰ ਕੇ ਲੱਗਾ ਮੈਂ ਸਰ ਕੀ ਗੱਲ ਹੋਈ ਆ ਗੱਲ ਤਾਂ ਸਰ ਜੀ ਮੈਨੂੰ ਵੀ ਨਹੀਂ ਪਤਾ ਲੱਗਾ ਮੇਰੇ ਗੱਡੀ ਇਹ ਬੰਦੇ ਹੀ ਪੰਜਣੇ ਹੀ ਤਿੰਨ ਮੋਟਰਸਾਈਕਲ ਹੀ ਹਨਾ ਇਹਨਾਂ ਮੇਰੇ ਨਾਲ ਅੱਗੇ ਪਹਿਲਾਂ ਆਣ ਕੇ ਗੱਡੀ ਦੇ ਬਰਾਬਰ ਤੇ ਆ ਕੇ ਮੇਰੇ ਸੀਸੇ ਦੇ ਹੱਥ ਮਾਰਿਆ ਸੀਸੇ ਦੇ ਹੱਥ ਮਾਰਿਆ ਜਿਉਂ ਤਾਂ ਮੈਂ ਗੱਡੀ ਨਹੀਂ ਡੱਕੀ ਮੈਨੂੰ ਪਤਾ ਨਹੀਂ ਬੰਦੇ ਵਾਂ ਜਾਣਦਾ ਨਹੀਂ ਇਹਨਾਂ ਮੇਰੇ ਗੱਡੀ ਮੋਟਰਸਾਈਕਲ ਕਰਤੇ ਜਦੋਂ ਗੱਡੀ ਮੋਟਰਸਾਈਕਲ ਕਰਦਾ ਮੈਂ ਗੱਡੀ ਸਾਈਡ ਤੇ ਕੱਲ ਹੀ ਫਿਰ ਇਹਨਾਂ ਗੱਡੀ ਮੋਟਰਸਾਈਕਲ ਕਰਤੇ ਮੈਂ ਫਿਰ ਗੱਡੀ ਸਾਈਡ ਦੀ ਕੱਲੀ ਇਹਨਾਂ ਫਿਰ ਮੋਟਰਸਾਈਕਲ ਗੱਡੀ ਕਰਤੇ ਜੇ ਮਾਥੇ ਗੱਡੀ ਕਰਤੇ ਤੇ ਇਹਨਾਂ ਬਿਲਕੁਲ ਗੱਡੀ ਕਰਤੇ ਮੈਨੂੰ ਗੱਡੀ ਡੱਕਣੀ ਪਈ ਮੈਂ ਗੱਡੀ ਡੱਕ ਕੇ ਥੱਲੇ ਉਤਰਿਆ ਤੇ ਇਹਨਾਂ ਨੇ ਦੌੜਦਾ ਵੇਖਿਆ ਵੀ ਮੇਰੇ ਕੋਲ ਪੈਦਲ ਮੈਂ ਪੈਦਲ ਕੱਡਿਆ ਮੈਂ ਜਾਣਦਾ ਨਹੀਂ ਬੰਦਿਆਂ ਨੂੰ ਇਹਨਾਂ ਨੇ ਮੇਰੇ ਪੈਦਲ ਖੋਣ ਦੀ ਕੋਸ਼ਿਸ਼ ਕੀਤੀ ਜਿਹੜਾ ਉਹਦੇ ਵਿੱਚ ਮੇਰੇ ਰੌਂਡ ਵੀ ਤਿੰਨ ਉੱਥੇ ਡੇਪੇ ਤੇ ਪਰ ਪੈਦਲ ਤਾਂ ਮੈਂ ਖੋਣ ਦਿੱਤਾ ਨਾ ਉਹਨਾਂ ਜਿਹਨੂੰ ਬੰਦੇ ਪਬਲਿਕ ਦੇ ਹੋਰ ਲੱਗੇ ਹੋਏ ਪੈਪ ਹੋ ਗਏ ਇਹਨਾਂ ਨੂੰ ਆ ਕੇ ਮਨ ਲੋ ਕੋਸ਼ਿਸ਼ ਕੀਤੀ ਉਹਨਾਂ ਦੇ ਜਦੋਂ ਵੇਖਿਆ ਵੀ ਮਨਲਾਜਾ ਇਲਤਸ ਕਰਕੇ ਮੇਰਾ ਥੋੜਾ ਜਿਹਾ ਬਚਾ ਹੋ ਗਿਆ ਜਿਹੜਾ ਮੈਂ ਇਹਨਾਂ ਦਾ ਮੋਟਰਸਾਈਕਲ ਇੱਕ ਸੋਟੀ ਉੱਥੇ ਭੱਜ ਗਈ ਜਿਹੜਾ ਫਿਰ ਉਹਨਾਂ ਜਿਹਨਾਂ ਪੀਸੀਆਰ ਵਾਲੇ ਮੁਲਾਜ਼ਮ ਆ ਗਏ ਜਿਹਨਾਂ ਪੀਸੀਆਰ ਵਾਲੇ ਆਉਂਦੀ ਮਤ ਤਾਂ ਫਿਰ ਇਹਨਾਂ ਨੂੰ ਮੈਂ ਜਾ ਕੇ ਅਗਲੇ ਬੰਨੇ ਫਿਰ ਇੱਕ ਮੋਟਰਸਾਈਕਲ ਇਹਨਾਂ ਦਾ ਸੁੱਟਿਆ ਇੱਕ ਬੰਦਾ ਫੜਿਆ ਇਹ ਗੱਲ ਹੋਈ ਸਿਰਫ ਉਹ ਨਸ਼ੇੜੀ ਸੀ ਜਾਂ ਕਿੰਨੀ ਕਮਲ ਸੀ ਬੰਦਿਆਂ ਦੇ ਜਿਹੜਾ ਮੈਂ ਉਹ ਮਤ ਤਾਂ ਸਾਰਾ ਉਹਨੇ ਰਾਜਾ ਹੋਇਆ ਇਹ ਪਤਾ ਨਹੀਂ ਲੱਗਣ ਦਿਆ ਸੀ ਮੈਨੂੰ ਵੀ ਥੋੜਾ ਰੌਲ ਬੋਲਾ ਇਹ ਮੁੰਡੇ ਹੀ ਅੱਜ ਜੰਗ ਮੁੰਡੇ ਹੀ ਕੋਈ ਗੱਲ ਨਹੀਂ ਹੱਡੀ ਸਮਝਦੇ ਨਹੀਂ ਜੀ ਅਗਰ ਸਰ ਪੰਜਾਬ ਪੁਲਿਸ ਸੇਫ ਨਹੀਂ ਤੇ ਬਾਕੀ ਲੋਕਾਂ ਦਾ ਕੀ ਹੋਊਗਾ ਸਮਝਦੇ ਸਰ ਗੱਲ ਤੇ ਆ ਨਾ ਜਾਂਦਾ ਹੋਵੇ ਨਾ ਆਪਾਂ ਕਿਸੇ ਨਾਲ ਮਾੜੀ ਚੰਗੀ ਕੀਤੀ ਹੋਵੇ ਕਿਸੇ ਨਾਲ ਮਾੜੀ ਚੰਗੀ ਨਹੀਂ ਕੀਤੀ ਮੈਂ ਕਿਸੇ ਨੂੰ ਜਾਣਦਾ ਹੀ ਨਹੀਂ ਉਹਨਾਂ ਬੰਦਿਆਂ ਨੂੰ ਕੌਣ ਬੰਦੇ ਕੌਣ ਨਹੀਂ ਇਹ ਤਾਂ ਆਪਣਾ ਮਹਿਕਮੇ ਦਾ ਕੰਮ ਕਰਦੇ ਆ ਕੋਈ ਗੱਲ ਨਹੀਂ ਇਹੋ ਜੀ ਜਿਹੜਾ ਵੀ ਮਹਿਕਮੇ ਦਾ ਕੰਮ ਹੰਦਾ ਕਰਨਾ ਹੀ ਪੈਂਦਾ ਜੀ ਇੱਛਾ ਨਹੀਂ ਆ ਕਿ ਕਿਸੇ ਵੀ ਹੁੰਦਾ ਕੰਮ ਤੇ ਮੈਨੂੰ ਤਾਂ ਸਮਝ ਹੀ ਲੱਗੀ ਵੀ ਉਹ ਕੰਮ 'ਚ ਕੋਈ ਮੇਰੇ ਨਾਲ ਵਾਅਦਾ ਘਟਾ ਹੋਇਆ ਜਾਂ ਵੈਸੇ ਉਹਨੂੰ ਕੋਈ ਸਮਝ ਹੀ ਨਹੀਂ ਲੱਗੀ ਸਰ ਇਸ ਗੱਲ ਕਿੰਨੇ ਕੁ ਵਜੇ ਆਇਆ ਸਰ ਟਾਈਮ ਤਾਂ ਸਰ ਕੋਈ ਹੈਗਾ ਸੀ 9:39 ਦਾ ਟਾਈਮ ਹੈਗਾ ਸੀ ਸਰ ਤੁਸੀਂ ਡਿਊਟੀ ਤੋਂ ਆਪਣੇ ਘਰ ਆ ਰਹੇ ਸੀ ਹਾਂਜੀ ਹਾਂਜੀ ਕਿਹੜੀ ਜਗ੍ਹਾ ਤੇ ਸਰ ਵਾਰਦਾਤ ਹੋਈ ਹੈ ਜਿਹੜੀ ਇਹ ਵਾਰਦਾਤ ਜੀ ਬਿਲਕੁਲ ਆਪਣਾ ਜਦੋਂ ਮੈਂ ਪੋਲ ਮੁੜਿਆ ਦਾ ਆਪਣਾ ਬੇਰਕਾ ਪੁਲ ਤੋਂ ਮੁੜਿਆ ਇੱਧਰ ਨੂੰ ਆਪਣਾ ਥਰੀਕੰਡ ਕੋਟਵਰੀਆਲ ਨੂੰ ਤੇ ਉੱਥੇ ਅਗਲੇ ਬੰਨੇ ਪੁਲ ਦੇ ਬਿਲਕੁਲ ਪੁਲ ਜਿੱਥੇ ਖਤਮ ਹੁੰਦਾ ਉੱਥੇ ਆ ਕੇ ਪੁਲ ਤੋਂ ਪਿੱਛੇ ਹੀ ਹੋ ਗਈ ਉੱਥੇ ਵਾਰਦਾਤ ਇਹ ਤਾਂ ਮਤਲਬ ਸਰ ਜਿਹੜੇ ਮੁੰਡੇ ਸੀ ਉਹ ਪਤਾ ਦੇ ਪਿੱਛੋਂ ਦੇ ਪਿੱਛੇ ਲੱਗੇ ਸੀ ਹਾਂ ਪਿੱਛੇ ਲੱਗੇ ਆਏ ਸਰ ਮੈਂ ਪਿੱਛੇ ਆਇਆ ਪ੍ਰਯੋਗ ਅਧਿਆਚਾਰ ਭਾਈ ਜੇ ਲੋ ਆਪਣੀ ਕੋਈ ਨਿੱਜੀ ਤਾਂ ਦੁਖਨੀ ਨਹੀਂ ਕੇਣਾ ਪਰ ਇਹਨਾਂ ਨੇ ਇੱਕ ਕਾਰਵਾਈ ਕੀਤੀ ਮੇਰੇ ਨਾਲ ਇਹੋ ਜਿਹਾ ਕਾਂਡ ਕੀਤਾ ਕਿਉਂ ਕੀਤਾ ਮੇਰੇ ਨਾਲ ਸਰ ਇਸ ਬਾਰੇ ਵੀ ਆਪਣੇ ਮੈਕ ਮੇਰੇ ਬੰਦੇ ਨੂੰ ਅਫਸਰਾਂ ਨੂੰ ਦੱਸ ਹਾਂਜੀ ਮੈਂ ਐਸਚਓ ਸਾਹਿਬ ਸਦਰਨਾ ਨੂੰ ਇਨਫੋਰਮ ਹੋ ਗਿਆ ਸਦਰ ਐਸਚਓ ਸਾਹਿਬ ਮਿਲ ਗਏ ਸੀ ਆਪਣੇ ਐਸਚਓ ਅਮੇਰ ਕੇ ਨਾਲ ਵੀ ਗੱਲ ਹੋ ਗਈ ਸਰ ਸਾਰਿਆਂ ਨਾਲ ਮਿਲ ਗਏ ਸੀ ਤੇ ਜੇ ਕਰਕੇ ਮੈਂ ਉਹਨਾਂ ਆਪਣੇ ਸਰ ਉਹਨਾਂ ਨੇ ਇੱਕੋ ਬੰਦਾ ਕਾਬੂ ਕੀਤਾ ਗਿਆ ਇੱਕ ਬੰਦਾ ਕਾਬੂ ਕੀਤਾ ਤੇ ਦੋ ਉਹਨਾਂ ਦੇ ਮੋਟਰਸਾਈਕਲ ਜਿਹੜੇ ਕਾਬੂ ਦਿੱਤੇ ਸੀ ਜੀ ਉਹਨੇ ਬਹੁਤ ਸਾਧ ਦਿੱਤਾ ਕਪਰੀ ਨੇ ਸਾਧ ਦਿੱਤਾ ਬਹੁਤ ਪਾਬਲਿਕ ਨੇ ਬਹੁਤ ਸਾਧਾ ਸਾਡੇ ਪੀਸੀਆਰ 17 ਵਾਲਿਆ ਬਹੁਤ ਸਾਧਾ ਹਾਂ ਸਰ ਇੱਕ ਤਾਂ ਆ ਵੀਰ ਕੇ ਮੁਲਾਜ਼ਮ ਬੁੱਟਾ ਸਿੰਘ ਜਿਹਦੇ ਤੇ ਡਿਊਟੀ ਦਾ ਮਾਰਦੇ ਹੁੰਦੇ ਆਪਣੇ ਘਰ ਤੇ ਹਮਲਾ ਕੀਤਾ ਕਿ ਨੋਜ਼ਮ ਕੀ ਸਰਸਰਾਣਾ ਮਾਮਲਾ ਇਹ ਆ ਵੀ ਵੈਰੀਫਾਈ ਕਰ ਰਿਹਾ ਜੀ ਹਾਂ ਤਾਂ ਵੀ ਮੇਰੇ ਮਗਰ ਲੱਗੇ ਮੁੰਡੇ ਮੋਟਰਸਾਈਕਲ ਤੇ ਜਿਨ੍ਹਾਂ ਕਾਰ ਤੇ ਹੱਥ ਮਾਰਿਆ ਤੇ ਜਿਨ੍ਹਾਂ ਨੂੰ ਮੈਂ ਕਿਹਾ ਕਿ ਕਿਹੜੀ ਗੱਲ ਮਾਰਿਆ ਕਿ ਮੇਰੇ ਨਾਲ ਉਹਨਾਂ ਲੜਾਈ ਝਗੜਾ ਸ਼ੁਰੂ ਕਰ ਦਿੱਤਾ ਬਾਕੀ ਤਫਤੀਸ਼ ਬਿਆਨ ਲੈ ਕੇ ਤਫਤੀਸ਼ ਕਰਕੇ ਪੂਰੀ ਮੁਕੰਮਲ ਕਰਕੇ ਤੇ ਜਿਹੜੀ ਬੰਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਸਰ ਸਮਝਦੇ ਨਹੀਂ ਅਗਰ ਜੇ ਮੁਲਾਜ਼ਮ ਨਹੀਂ ਸੇਫ ਤੇ ਲੋਕਾਂ ਦਾ ਕੀ ਹੋਊਗਾ ਨੇ ਤੇ ਮਾੜੀ ਗੱਲ ਉਹ ਨਾਲ ਦੀ ਜਿੰਨਾ ਨੇ ਕੀਤੀ ਆ